ਫਰੀਦਕੋਟ ਸ਼ਹਿਰ ਦੇ ਵਸਨੀਕ BJP ਪਾਰਟੀ ਤੋਂ ਸ਼੍ਰੀ ਗੌਰਵ ਕੱਕੜ ਜੀ ਵੱਲੋਂ ਰਾਕੇਸ਼ ਗਰਗ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਦੌਰਾਨ ਗਗਨ ਸੁਖੀਜਾ ਅਤੇ ਪਾਰਟੀ ਦੇ ਹੋਰ ਮੈਂਬਰ ਮੌਜੂਦ ਸਨ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰਾ ਨਾਮ ਰਾਕੇਸ਼ ਗਰਗ, ਜ਼ਿਲ੍ਹਾ ਪਰ ਜ਼ਿਲ੍ਹਾ ਵਾਈਸ ਪ੍ਰਧਾਨ ਫਰੀਦਕੋਟ BJP ਪਾਰਟੀ ਦਾ।
ਅ, ਅੱਜ ਜੋ ਤੁਹਾਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਇਹਦੇ ਬਾਰੇ?
ਜੋ ਮੈਨੂੰ ਪਾਰਟੀ ਨੇ ਸੇਵਾ ਲਾਈ ਹੈ, ਉਹ ਮ- ਮਨ ਤਨ ਨਾਲ ਸ- ਨਿਭਾਊਂਗਾ। ਗੌਰਵ ਕੱਕੜ ਅਤੇ ਗਗਨ ਸੁਖੀਜਾ ਵੱਲੋਂ, ਬਾਕੀ ਸਮੁੱਚੀ ਟੀਮ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੈਨੂੰ ਅਹੁਦਾ ਦਿੱਤਾ ਗਿਆ, ਉਹ ਇਮਾਨਦਾਰੀ ਨਾਲ ਨਿਭਾਊਂਗਾ।
ਕਿਹੜੇ ਅਹੁਦੇ ਤੇ ਤਾਇਨਾਤ ਕੀਤਾ ਗਿਆ ਤੁਹਾਨੂੰ?
ਵਾਈਸ ਪ੍ਰਧਾਨ ਜ਼ਿਲ੍ਹਾ ਫਰੀਦਕੋਟ।
ਅ, ਜਿਸ ਤਰ੍ਹਾਂ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਗੇ ਨਾਲੋਂ BJP ਬਹੁਤ ਹੀ ਜ਼ਿਆਦਾ ਇੰਪਰੂਵਮੈਂਟ ਹੈ। ਅੱਗੇ ਪੰਜਾਬ 'ਚ ਇੰਨਾ ਨਹੀਂ ਹੁੰਦਾ ਸੀ BJP ਬਾਰੇ। ਹੁਣ ਖਾਸ ਕਰਕੇ ਹਿੰਦੂ ਹੋਇਆ, ਸਿੱਖ ਹੋਇਆ, ਹਰੇਕ ਵੀ ਆਪਦੇ ਧਰਮ ਨੂੰ ਛੱਡ ਕੇ BJP ਦਾ ਨਾਮ ਲੈਂਦਾ, ਜੋ ਕਿ ਖਾਸ ਕਰਕੇ ਮੋਦੀ ਜੀ ਨੇ ਜੋ ਰਾਮ ਮੰਦਰ ਬਾਰੇ ਕੀਤਾ ਹੈ। ਪੰਜ ਸੌ ਸਾਲ ਬਾਅਦ ਐਡੀ ਵੱਡੀ ਚੀਜ਼ ਲਿਆਣੀ ਇੰਡੀਆ ਦੇ ਵਿੱਚ ਨਾਮੁਮਕਿਨ ਸੀ, ਜੋ ਬੰਦੇ ਜੋ ਨਰਿੰਦਰ ਮੋਦੀ ਜੀ ਨੇ ਕੀਤਾ। ਇਸ ਨੂੰ ਲੈ ਕੇ ਹਰੇਕ ਧਰਮ ਦਾ ਬੰਦਾ ਬਹੁਤ ਹੀ ਖੁਸ਼ ਹੈ। ਅੰਦਰੋਂ ਅੰਦਰ ਵੋਟ ਬੇਸ਼ੱਕ ਕਿਹੜੀ ਮਰਜ਼ੀ ਪਾਰਟੀ ਨਾਲ ਜੁੜਿਆ ਹੋਵੇ, ਉਹ BJP ਨੂੰ ਹੀ ਵੋਟ ਪਾਵੇਗਾ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਸਥਾਰ ਹੋਇਆ। ਅੱਜ ਰਕੇਸ਼ ਜੀ ਨੇ ਅ, ਜ਼ਿੰਮੇਵਾਰੀ ਇਹਨਾਂ ਨੂੰ ਵਾਈਸ ਪ੍ਰਧਾਨ ਦੀ ਦਿੱਤੀ ਗਈ ਜ਼ਿਲ੍ਹੇ ਦੇ ਵਿੱਚ, ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਾਰਟੀ ਦੇ ਵਿੱਚ ਬੰਦੇ ਵੀ ਜੁਆਇਨ ਕਰਾਏ ਗਏ। ਪਾਰਟੀ ਦਾ ਵਿਸਥਾਰ ਹੋ ਰਿਹਾ, ਦਿਨੋਂ ਦਿਨ ਪਾਰਟੀ ਦਾ ਵਿਸਥਾਰ ਹੋ ਰਿਹਾ। ਆਉਣ ਵਾਲਾ ਟਾਈਮ ਹੈ ਜੋ ਸਭ ਨੂੰ ਪਤਾ ਹੈ ਭਾਰਤੀ ਜਨਤਾ ਪਾਰਟੀ ਦਾ ਹੈ। ਜੋ ਇਲੈਕਸ਼ਨ ਹੁਣ ਸਾਡੇ ਸਿਰ ਤੇ ਆ ਗਏ ਹੈ, ਇਸ ਵੇਲੇ ਇੱਕ ਵੇਵ ਬਣ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਦੀ, ਔਰ ਹਰੇਕ ਨੂੰ ਪਤਾ ਕਿ ਆਊਗਾ ਤਾਂ ਮੋਦੀ ਹੀ। ਇਸ ਕਰਕੇ ਹਰ ਬੰਦਾ ਚਾਹੁੰਦਾ ਕਿ ਮੈਂ ਮੋਦੀ ਜੀ ਨਾਲ ਜ਼ਰੂਰ ਜੁੜਾਂ, ਔਰ ਮੋਦੀ ਜੀ ਨੇ ਜੋ ਕੰਮ ਕੀਤੇ ਹੈ, ਸ਼ਲਾਘਾਯੋਗ ਕੰਮ ਕੀਤੇ ਹੈ, ਜੋ ਉਹਨਾਂ ਨੇ ਕਿਹਾ ਉਹ ਸਭ ਕੁਝ ਕਰਕੇ ਦਿਖਾਇਆ। ਜਿਹੜੇ ਕਹਿੰਦੇ ਸੀਗੇ ਹਮ ਮੰਦਰ ਵਹੀਂ ਬਣਾਏਂਗੇ ਪਰ ਤਰੀਕ ਨਹੀਂ ਬਤਾਏਂਗੇ, ਉਹਨਾਂ ਦੇ ਮੂੰਹ ਤੇ ਤਾਲੇ ਲਾ ਚੁੱਕੇ ਆ। ਉਹਨਾਂ ਨੇ ਤਰੀਕ ਵੀ ਦੱਸਤੀ ਔਰ ਮੰਦਰ ਵੀ ਬਣਾਤਾ, ਸਾਰਾ ਕੁਝ ਹੋ ਗਿਆ। ਸਿਮਿਲਰਲੀ ਕੋਈ ਵੀ ਐਸਾ ਕੰਮ ਨਹੀਂ ਰਹਿਣਾ ਜਿਸ ਦੇ ਵਿੱਚ ਇਹ ਕਿਹਾ ਜਾਵੇ ਕਿ ਮੋਦੀ ਜੀ ਨੇ ਇਹ ਗੱਲ ਕਹੀ ਸੀ ਔਰ ਪੂਰੀ ਨਹੀਂ ਹੋਈ। ਉਹਨਾਂ ਨੇ ਜੋ ਕੁਝ ਕਹਿਤਾ ਉਹ ਪੂਰਾ ਹੋਣਾ ਹੀ ਹੋਣਾ, ਇਹ ਮੋਦੀ ਜੀ ਦੀ ਗਰੰਟੀ ਹੈ। ਇਸ ਕਰਕੇ ਪੂਰਾ ਭਾਰਤ ਇਸ ਵੇਲੇ ਮੋਦੀ ਜੀ ਦੇ ਨਾਲ ਜੁੜ ਰਿਹਾ ਔਰ ਆਉਣ ਵਾਲੇ ਇਲੈਕਸ਼ਨਾਂ ਦਾ ਜੋ ਰਿਜ਼ਲਟ ਆਊਗਾ ਚਾਰ ਜੂਨ ਨੂੰ, ਚਾਰ ਸੌ ਪਲੱਸ ਸੀਟਾਂ ਦੇ ਨਾਲ ਅਸੀਂ ਸਾਡੇ ਪ੍ਰਧਾਨ ਮੰਤਰੀ ਯਸ਼ਸਵੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਦੇਖਾਂਗੇ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।